ਨਹੀਂ।
ਜਦੋਂ ਡਲੇ ਮਾਰ ਚੱਲ ਰਹੇ ਸੀ, ਉਧਰ ਪੁਲਿਸ ਸੀ, ਦੂਜੇ ਪਾਸੇ ਪ੍ਰਸ਼ਾਸਨ, ਇੱਕ ਪਾਸੇ ਧਰਨਾਕਾਰੀ ਸੀ, ਤੁਸੀਂ ਵਿੱਚ ਹੈ ਨਹੀਂ ਸੀ ਉਦੋਂ?
ਅਸੀਂ ਜਿੱਥੇ ਬੁੜੀਆਂ ਖੜੀਆਂ ਸੀ ਜੀ, ਉਧਰ ਸ਼ਟਰ ਕੋਲ ਜਮਾਂ ਪਿਛਲੀ ਸਾਈਡ ਜੀ ਜਮਾਂ ਉੱਥੇ ਖੜੇ ਸੀਗੇ ਜੀ। ਤੇ ਜਦੋਂ ਪੁਲਿਸ ਵੀ ਐਵੇਂ ਉਰਾਂ ਨੂੰ ਆ ਗਈ ਤੇ ਫਿਰ ਅਸੀਂ ਘਰਾਂ ਨੂੰ ਭੱਜ ਪਏ ਵੀ, ਜਦ ਸਾਰੇ ਭੱਜ ਪਏ, ਉਹ ਬੁੜੀਆਂ ਹੀ ਭੱਜ ਪਈਆਂ, ਤੇ ਫਿਰ ਜਦੋਂ ਅਸੀਂ ਘਰੇ ਆ ਗਏ ਉਦੋਂ ਸਾਨੂੰ ਲੈ ਕੇ ਗਏ ਸੀਗੇ ਜੀ।
ਪੁਲਿਸ ਨੂੰ ਦੱਸਿਆ ਸੀ ਵੀ ਅਸੀਂ ਤਾਂ ਸਟੂਡੈਂਟ ਆ, ਅਸੀਂ ਤਾਂ ਵੈਸੇ ਖੜੇ ਸੀ?
ਹਾਂਜੀ, ਉਹ ਵਰਦੀ ਆਹੀ ਪਾਈ ਸੀਗੀ ਸਾਡੇ ਜੀ, ਵੀ ਅਸੀਂ ਪੀਟੀਐਮ ਸੀਗੀ ਸਕੂਲ ਚ ਉਦੋਂ ਗਏ ਸੀਗੇ ਜੀ। ਤੇ ਉਦੋਂ ਆਹੀ ਵਰਦੀ ਪਾਈ ਸੀ, ਤਾਂ ਹੀ ਆਹੀ ਕਰਕੇ ਲੈ ਗਏ ਜੀ, ਆਹੀ ਵਰਦੀ ਪਾਈ ਪਾਈ ਚ।
ਪੁਲਿਸ ਨੂੰ ਇਹ ਲੱਗਿਆ ਵੀ ਵਿੱਚ ਹੀ ਤੁਸੀਂ ਸੀਗੇ ਉੱਥੇ।
ਹਾਂਜੀ।
ਜੀ।
ਇਹ ਵੀ ਨਾਲ ਹੀ।
ਮੈਂ ਤਾਂ ਜੀ ਨਾ ਤਾਂ ਉੱਥੇ ਧਰਨੇ ਤੇ ਸੀ, ਅਸੀਂ ਜੈਤੋ ਤੋਂ ਆ ਰਹੇ ਸੀ ਮੈਂ ਤੇ ਮੇਰਾ ਬਾਈ ਜੀ, ਤੇ ਅਸੀਂ ਫਿਰ ਡਰਦੇ ਡਰਦੇ ਨੇ ਘਰਾਂ 'ਚ ਤਾਂ ਵੜਨਾ ਹੀ ਸੀ। ਜੋ ਘਰੇ ਵੜੇ ਜੀ ਸਾਨੂੰ, ਮੇਰੇ ਬਾਈ ਦੇ ਦੋ ਆਪਰੇਸ਼ਨ ਹੋਏ ਵੇ ਆ ਜੀ, ਉਹ ਮੋਟਰਸਾਈਕਲ ਚਲਾਉਂਦਾ ਕੰਮ ਤੇ ਮੈਂ ਹੀ ਮੋਟਰਸਾਈਕਲ ਚਲਾਉਣਾ ਜੀ। ਅਸੀਂ ਆ ਏਸੀ ਰਿਪੇਅਰ ਦਾ ਕੰਮ ਕਰਦੇ ਹਾਂ ਜੀ ਮੈਂ ਤੇ ਬਾਈ ਜੀ, ਤੇ ਸਾਨੂੰ ਤਾਂ ਜੀ ਘਰੋਂ ਕੁੱਟ ਕੇ ਲੈ ਕੇ ਗਏ ਆ ਜੀ।
ਤੇ ਆ ਮੈਨੂੰ ਕੁੱਟਿਆ ਬਹੁਤ, ਤੇ ਮੈਂ ਤਾਂ ਆਖਿਆ ਸੀ ਉਹਨਾਂ ਨੂੰ, ਇਹ ਗੱਲ ਆਖੀ ਸੀ ਵੀ ਹੱਥ ਬੰਨ੍ਹ ਕੇ ਵੀ ਮੇਰੀ ਬੇਨਤੀ ਹੈ, ਮੈਂ ਨਹੀਂ ਲੜਾਈ ਲੜ ਸਕਦਾ।
ਤੁਹਾਨੂੰ ਕਿਹਨੇ ਕੁੱਟਿਆ?
ਹਾਂਜੀ, ਪੁਲਿਸ ਨੇ। ਤਿੰਨ ਜਣਿਆਂ ਨੇ ਜਮਾਨਾ।
ਘਰੇ ਕੁੱਟਿਆ ਤੁਹਾਨੂੰ?
ਹਾਂਜੀ, ਘਰੇ, ਨਹੀਂ ਨਹੀਂ, ਘਰੇ ਘਰੇ। ਹਾਂ, ਉਹਦੇ ਗੋਰੇ ਕੇ ਨਾਲ ਉਹ ਆਕਲਗੇ ਵਾਲੇ ਦਾ ਘਰ ਹੈ ਨਾ, ਉਹਨਾਂ ਦੇ ਸਾਰੀ ਛਿੱਬ ਦੀ ਛਿੱਬ ਵਿੱਚ ਵੜ।
ਮੈਂ ਤਾਂ ਇੱਕ ਬਜ਼ੁਰਗ ਆ ਬੰਦਾ, ਤੁਰਿਆ ਨਹੀਂ ਜਾਂਦਾ ਮੇਰੇ ਤੋਂ, ਮੈਂ ਨਹੀਂ ਗਿਆ।
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ। ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ। ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ।
ਤੂੰ ਜਾਂਦਾ 3 ਦਿਨ ਆ ਮਸਾ ਠਾ
ਤੂੰ ਹੀ। ਤੇ ਮੈਂ ਹੱਥ ਬੰਨੇ, ਉਹਨੇ ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲਓ ਚਾ ਤੇ ਬਸ।
ਪਿੰਡ ਦਾ ਮੁੱਖ ਸਾਡਾ ਜਿਹੜਾ ਚੁਣਿਆ, ਜੋ ਉਹਨੂੰ ਵੀ ਉਹ ਕਰਨਗੇ ਵੀ ਸਾਡੇ ਸਮਾਜ ਮਗਰ ਹੀ ਲੱਗੂਗੀ ਉਹਦੇ, ਤਾਂ ਫਿਰ ਉਹਦੀ ਕੁੱਟਣਗੇ ਉਹਨੂੰ, ਤਾਂ ਫਿਰ ਬੱਚੇ ਤਾਂ ਜਾਣਗੇ ਮਗਰ ਉਹਦੇ, ਜਦੋਂ ਅਸੀਂ ਚੁਣ ਲਿਆ ਉਹ। ਤੇ ਫਿਰ ਹੁਣ ਜਵਾਕਾਂ ਦੇ ਅੱਤਿਆਚਾਰ ਹੋਈ ਜਾਂਦਾ, ਸਾਡੇ ਤਾਂ ਔਰਤਾਂ ਤੇ ਅੱਤਿਆਚਾਰ ਹੋ। ਇੱਧਰ ਵੇਖੋ, ਇੱਧਰ ਵੇਖੋ ਜੀ, ਇਹਦੀ ਲੱਤ ਭੰਨੀ ਆ।
ਘਰੋਂ ਅੰਦਰੋਂ ਕੱਢ ਕੱਢ ਕੁੱਟਿਆ ਜੀ, ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ ਜਮਾਂ। ਵਾਲ ਪੱਟ ਤੇ।
ਹਾਂਜੀ, ਆ ਵੀ ਆ ਫਿਰ ਕਰ ਗਏ ਕੀ ਆ ਵੀ ਲੱਤ ਭੰਨੀ।
ਤੁਸੀਂ ਧਰਨੇ ਦੇ ਵਿੱਚ ਸੀ ਜਦੋਂ ਡਲੇ
ਨਹੀਂ ਜੀ, ਹੈ ਨਹੀਂ ਸੀ ਅਸੀਂ ਤਾਂ। ਅੱਜ ਤੱਕ ਘਰੋਂ ਤੁਰੇ ਆਉਂਦੇ ਸੀ, ਰਸਤੇ 'ਚ ਜਦੋਂ ਦਵਾਈ ਲੈ ਕੇ ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ। ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ, ਬਾਹਲੇ ਜਣੇ ਸੀਗੇ ਪੁਲਿਸ ਵਾਲੇ, ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ। ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਦੋਨਾਂ ਜਣਿਆਂ ਨੂੰ, ਮੇਰੇ ਘਰ ਵਾਲੇ ਨੂੰ ਵੀ।
ਤੁਹਾਡੇ ਘਰ ਵਾਲਾ ਕਿੱਥੇ ਹੁਣ?
ਉਹ ਜੇਲ੍ਹ ਚ ਆ ਜੀ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ ਹੈਗੇ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਆ ਜੀ ਇਕੱਲਾ।
ਇਕੱਲਾ ਉਹੀ ਆ?
ਹਾਂਜੀ।
ਬੱਚੇ ਕਿੰਨੇ ਆ?
ਤਿੰਨ ਆ ਜੀ।
ਛੋਟੇ ਬੱਚੇ?